ਜੇ ਸੈਟਲਾਈਟ ਜਿਹੜੀ ਧੂੰਆਂ ਦੇਖ ਕੇ ਤੁਰੰਤ ਇੱਥੇ ਅਫਸਰ ਆ ਜਾਂਦੇ ਨੇ, ਅੱਜ ਉਹ ਸੈਟਲਾਈਟ ਆ ਜਿਹੜੀ ਉਹਨਾਂ ਦੀ, ਉਹ ਗੰਦਾ ਪਾਣੀ ਕਿਉਂ ਨਹੀਂ ਦੇਖ ਰਹੀ? ਜੇ ਉਹ ਗੰਦਾ ਪਾਣੀ ਦੇਖ ਕੇ ਇੱਥੇ ਆਉਣ, ਜਿਹੜਾ ਕਿਸਾਨ ਅੱਜ ਮਰ ਰਿਹਾ ਡੁੱਬਣ ਦੇ ਕਿਨਾਰੇ, ਜਿਹਦੀ ਫਸਲ ਦਾ 50% ਝਾੜ ਘਟ ਗਿਆ, ਜਿਹਦਾ ਖਰਚਾ ਜਿਹੜਾ ਉਹ 3 ਗੁਣਾ ਵੱਧ ਗਿਆ, ਉਸ ਕਿਸਾਨ ਦੀ ਜੇ ਸਰਕਾਰ ਬਾਂਹ ਫੜੇ, ਜੇ ਮੁੱਖ ਮੰਤਰੀ ਇੱਥੇ ਆ ਕੇ ਪਾਣੀ ਚੈੱਕ ਕਰਕੇ ਇਹਨਾਂ ਨੂੰ ਬਣਦਾ ਮੁਆਵਜ਼ਾ ਦੇਵੇ, ਇਹਨਾਂ ਦੇ ਬੱਚੇ ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਉਹਨਾਂ ਨੂੰ ਨੌਕਰੀਆਂ ਦੇਵੇ, ਉਹਦਾ ਵੀ ਧੰਨਵਾਦ ਕਰਾਂਗੇ ਜੇ ਮੁੱਖ ਮੰਤਰੀ ਸਾਹਿਬ ਆਪ ਸਾਡੀ ਸੁਣਵਾਈ ਕਰਦੇ ਨੇ। ਕੋਈ ਕਾਰਜਕਾਰੀ ਨਹੀਂ ਸਰਕਾਰਾਂ ਦੀ ਜੀ। ਜਦੋਂ ਡੀ ਸਾਹਿਬ ਨੂੰ ਐਪਲੀਕੇਸ਼ਨ ਦਿੰਦੇ ਆ, ਉਹ ਪ੍ਰਦੂਸ਼ਣ ਬੋਰਡ ਵਾਲਿਆਂ ਨੂੰ ਭੇਜ ਦਿੰਦੇ ਨੇ, GNT ਵਾਲਿਆਂ ਨੂੰ ਭੇਜ ਦਿੰਦੇ ਨੇ, ਉਹ ਇੱਥੇ ਆ ਕੇ ਪਾਣੀ ਦੇ ਲੈਵਲ ਪਾਣੀ ਦਾ ਲੈ ਜਾਂਦੇ ਨੇ ਵੀ ਇਹਦਾ ਟੈਸਟ ਕਰਦੇ ਆ ਜੀ, ਇਹ ਕਰਦੇ ਆ। ਕੋਈ 25 ਸਾਲ ਤੋਂ ਪਾਣੀ ਦਾ ਟੈਸਟ ਨਹੀਂ ਹੋਇਆ ਉਹਨਾਂ ਕੋਲੋਂ, 25 ਸਾਲ 'ਚ ਉਹਨਾਂ ਤੋਂ ਫੈਕਟਰੀ ਦੇ ਮਾਲਕ ਨੂੰ ਫੜਿਆ ਨਹੀਂ ਗਿਆ। ਜਦੋਂ ਅਸੀਂ ਮਿਲਦੇ ਹਾਂ, ਉਹ ਕਹਿੰਦੇ ਤੁਹਾਡੇ ਪਾਣੀ ਦਾ ਸੈਂਪਲ ਭੇਜਿਆ ਹੋਇਆ ਜੀ, ਉਸ ਫੈਕਟਰੀ ਦੇ ਮਾਲਕ ਦੀਆਂ ਅਸੀਂ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਸੀਜ਼ ਕਰਦੇ ਹਾਂ। ਸਾਨੂੰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਸਾਨੂੰ ਤਾਂ ਇਹ ਦੱਸੇ ਵੀ ਸਰਕਾਰ ਸਾਡੀ ਕੀ ਮਦਦ ਕਰ ਰਹੀ ਆ। ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਇਹਨਾਂ ਨੂੰ ਨਵੇਂ ਬੋਰ ਕਰਾ ਕੇ ਦੇਵੇ, ਜਿੱਥੋਂ ਬੋਰ ਕਰਕੇ ਸਾਫ਼ ਪਾਣੀ ਆਊਗਾ ਉੱਥੋਂ ਲੈ ਕੇ ਖੇਤ ਤੱਕ ਪਾਈਪਲਾਈਨ ਪਾ ਕੇ ਦੇਵੇ, ਜਿਹੜਾ ਨਹਿਰੀ ਪਾਣੀ ਆ ਉਹਦਾ ਪ੍ਰਬੰਧ ਕਰੇ। ਨਹਿਰੀ ਪਾਣੀ ਜੇ ਪ੍ਰਬੰਧ ਕਰਦੀ ਆ, ਉੱਚੇ ਖੇਤਾਂ ਨੂੰ ਮੋਟਰਾਂ ਰਾਹੀਂ ਚੱਕਣ ਕਿਸਾਨ ਆਪਣੇ ਜਿਹੜੇ ਬਿਜਲੀ ਦੇ ਕਨੈਕਸ਼ਨ ਲੱਗੇ ਹੋਏ ਨੇ, ਇਹਨਾਂ ਦੀ ਪਰਮਿਸ਼ਨ ਆ ਜਿਹੜਾ ਡੀਸੀ ਸਾਹਿਬ ਦੇਵੇ। ਡੀਸੀ ਕੋਲ ਕਰੋੜਾਂ ਦੇ ਰਾਹਤ ਫੰਡ ਪਏ ਨੇ ਜਿਹੜੇ ਲੋਕਾਂ ਵਾਸਤੇ ਪਏ ਨੇ। ਜਿਹੜੇ ਪਰਿਵਾਰਾਂ ਦੀ ਇਸ ਗੰਦੇ ਪਾਣੀ ਨਾਲ ਮੌਤ ਹੋ ਗਈ, ਉਹਨਾਂ ਦੇ ਬੱਚਿਆਂ ਨੂੰ ਪਹਿਲ ਦੇ ਆਧਾਰ ਤੇ, ਤਰਸ ਦੇ ਆਧਾਰ ਤੇ ਕੋਈ ਨੌਕਰੀ ਦਿੱਤੀ ਜਾਵੇ।